ਸਤਿਕਾਰਯੋਗ ਸਾਰੇ ਦੋਸਤੋ ਮੇਰੇ ਮਜ਼ਦੂਰ ਵੀਰ ਮੇਰੇ ਦੁਕਾਨਦਾਰ ਸਮੂਹ ਪੰਜਾਬ ਇਹ ਉਸ ਬਸਤੇ ਪੰਜਾਬੀ ਹੋ ਹਰਿਆਣੇ ਚ ਵਸਦੇ ਹਰਿਆਣੇ ਦੇ ਭਾਈ ਦੋਸਤੋ ਕੀ ਜੋ ਲੜਾਈ ਲੜੀ ਜਾ ਰਹੀ ਐਮਐਸਪੀ ਦੀ ਲੜਾਈ ਹੈ ਜਿਹੜੀ ਪੰਜਾਬ ਦੇ ਕੋਈ ਅੱਖ ਦੀ ਲੜਾਈ ਹੈ ਪੰਜਾਬ ਦਾ ਪਾਣੀ ਬਚਾਉਣ ਦੀ ਲੜਾਈ ਹੈ ਜਿੰਨੀ ਦੇਰ ਤੱਕ ਐਮਐਸਪੀ ਨਹੀਂ ਮਿਲਦੀ ਜਿੰਨੀ ਦੇਰ ਤੱਕ ਪੰਜਾਬ ਦਾ ਚੋਲੇ ਤੋਂ ਖੇੜਾ ਨਹੀਂ ਛੁੱਟਣਾ ਜਿੰਨੀ ਦੇਰ ਤੱਕ ਚੋਲੇ ਤੋਂ ਖੇੜਾ ਨਹੀਂ ਛੁੱਟਣਾ ਜਿੰਨੀ ਦੇਰ ਤੱਕ ਪੰਜਾਬ ਦਾ ਪਾਣੀ ਨਹੀਂ ਬਚਣਾ ਸਵੈਸ਼ ਕਰਕੇ ਪਾਣੀ ਕਿ ਕਿਸਾਨ ਦੇ ਬੱਚੇ ਨੇ ਵੀ ਪੀਣਾ ਹੈ ਮਜ਼ਦੂਰ ਦੇ ਬੱਚੇ ਨੇ ਵੀ ਪੀਣਾ ਦੁਕਾਨਦਾਰ ਮਲਾਜ਼ਮ ਇੰਡਸਟਰੀ ਲਿਸਟ ਅਫਸਰਾਂ ਦੇ ਬੱਚੇ ਨੇ ਵੀ ਪੀਣਾ ਸੋ ਇਹ ਲੜਾਈ ਜਿੰਨੀ ਬਹੁਤ ਜ਼ਰੂਰੀ ਹੈ ਪੂਰਾ ਸਰਕਾਰ ਦਾ ਵੀ ਪੂਰਾ ਜੋਰ ਲੱਗਿਆ ਹੋਇਆ ਹੈ ਕਿ ਕਿਸਾਨਾਂ ਦੀ ਇਸ ਮੰਗ ਨੂੰ ਅਸੀਂ ਕਿਵੇਂ ਰੂਲ ਸਕਦੇ ਹਾਂ ਦੋਸਤੋ ਪਹਿਲਾਂ 26 ਤਰੀਕ ਨੂੰ ਕੋਸ਼ਿਸ਼ ਹੋਈ ਤੈਨੂੰ ਸਾਰਿਆਂ ਨੂੰ ਪਤਾ ਹੈ 26 ਤਰੀਕ ਤੋਂ ਬਾਅਦ ਕਿ ਉਹ ਰਾਤ ਇੱਥੇ ਸਾਡੇ volunteers ਦੇ ਕੋਲੇ ਸਾਡੇ ਪ੍ਰਬੰਧਕਾਂ ਸਾਡੇ ਲੀਡਰਸ਼ਿਪਰਾਂ ਕੋਲੇ ਇਨਫੋਰਮੇਸ਼ਨ ਆਈ ਹੈ ਰਾਤ ਫਿਰ ਸਰਕਾਰ ਦਾ ਇੱਕ ਕੋਸ਼ਿਸ਼ ਸੀ ਕਿ ਮੋਰਚੇ ਨੂੰ ਕਿਵੇਂ ਫੇਲ ਕੀਤਾ ਜਾ ਸਕਦਾ ਹੈ ਕਿਵੇਂ ਇਥੇ ਲੀਡਰ ਨੂੰ ਚੱਕਿਆ ਜਾ ਸਕਦਾ ਲੇਕਿਨ ਧਨਵਾਦੀ ਹਾਂ ਮੈਂ ਸਾਰੀ ਪ੍ਰੈਸ ਦਾ ਜਿਨ੍ਹਾਂ ਨੇ ਸਮੇਂ ਸਿਰ ਉਸ ਗੱਲ ਨੂੰ ਜਨਤਕ ਕੀਤਾ ਲੋਕਾਂ ਤੱਕ ਲੈ ਕੇ ਗਏ ਤੇ ਉਸ ਅਪੀਲ ਨੂੰ ਮੰਨ ਕੇ ਸਾਡੇ ਨੌਜਵਾਨਾਂ ਦੇ ਜਥੇ ਹਰਿਆਣੇ ਚੁਬੜੀ ਪੱਦਰ ਤੇ ਆਏ ਸਾਡੇ ਪੰਜਾਬ ਦੇ ਵਿੱਚੋਂ ਵੱਡੀ ਪੱਦਰ ਦੇ ਉੱਤੇ ਜਥੇ ਪੰਜਾਬ ਚੋਂ ਆਏ ਨੋ ਜੋਨਾਂ ਦੀ ਜਿਨ੍ਹਾਂ ਨੇ ਆ ਕੇ ਮੋਰਚੇ ਨੂੰ ਸਪੋਰਟ ਕੀਤਾ ਮੋਰਚੇ ਨੂੰ ਫਰੇਦਾਰੀ ਦਿੱਤੀ ਹੈ ਔਰ ਇੱਥੇ ਮੌਜੂਦ ਸਾਡੇ ਕਿਸਾਨਾਂ ਨੇ ਸਾਡੀਆਂ ਭੈਣਾਂ ਨੇ ਮੋਰਚੇ ਨੂੰ ਸੰਭਾਲਣ ਲਈ ਬੜਾ ਯਤਨ ਕੀਤਾ ਸੋ ਦੋਸਤੋ ਕੀ ਸਾਡੇ ਤੇ ਜਿਹੜਾ ਸਮਾਂ ਸਰਕਾਰ ਨੇ ਗੱਲਬਾਤ ਲਈ ਇਹ ਦੁਆਣਾ ਜਦੋਂ ਇਹ ਪਤਾ ਲੱਗਿਆ ਕਿ ਹੁਣ ਇਹ ਨਾ ਤਾਂ ਮੋਰਚਾ ਚੱਕਿਆ ਜਾਣਾ ਤੇ ਨਾ ਹੀ ਮੋਰਚੇ ਦੇ ਵਿੱਚੋਂ ਲੀਡਰ ਚੱਕਿਆ ਜਾਣਾ ਤੇ ਫਿਰ ਸਰਕਾਰ ਨੇ ਗੱਲਬਾਤ ਇਹਨਾਂ ਸੋ ਇਸ ਕਰਕੇ ਆਪ ਸਭ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਤੁਸੀਂ ਬੜੇ ਸਤਿਕਾਰਯੋਗ ਨੇ ਸਾਡੇ ਭਰਾ ਹੈ ਟਕੜੇ ਹੋ ਕੇ ਇਸ ਮੋਰਚੇ ਦੇ ਵਿੱਚ اگر ایک ہفتہ ਤੁਸੀਂ تکنے ہو کے اس مورچے دی پہرے داری کر گئے۔ تو میرا خیال ہے مورچہ جیت لاو گے۔ ہن وہ گلا ਛੱਡ ਦਿਓ ਕਿ ਅਸੀਂ ਵਾਰੀ ਬਨ ਕੇ ਸਾਡੇ ਪਿੰਡੋਂ 5 ਬੰਦੇ ਜਾਂਦੇ ਨੇ ਸਾਡੇ ਪਿੰਡੋਂ 7 ਜਾਂਦੇ ਨੇ ਬੈਠੇ ਨੇ ਬਹੁਤ ਧੰਨਵਾਦ ਤੁਹਾਡਾ। ਔਰ ਹੁਣ ਇੱਕ ਵਾਰੀ 5 ਤੇ 7 ਵਾਲੀ ਗੱਲ ਨੂੰ ਛੱਡ ਦਿਓ। ਇੱਕ ਵਾਰ ਇਹ ਸੋਚ ਕੇ ਨਿਕਲੋ। ਇੱਕ ਹਫਤਾ ਹਰ ਕਰਦਾ ਇੱਕ ਇੱਕ ਵੀਰ ਜਾਂ ਇੱਕ ਇੱਕ ਭੈਣ ਇਸ ਮੋਰਚੇ ਦੇ ਵਿੱਚ ਹਾਜ਼ਰ ਹੋ ਗਏ ਤਾਂ ਫਿਰ ਆਪਾਂ ਮੋਰਚਾ ਦਿੱਤ ਸਕਾਂਗੇ ਸੋ ਇਹ ਮੇਰੀ ਆਪ ਸਭ ਨੂੰ ਹੱਥ ਜੋੜ ਕੇ ਅਪੀਲ ਹੈ ਆਪ ਡਾਕਟਰਾਂ ਨੇ ਮੈਨੂੰ ਵਾਰ-ਵਾਰ ਕਿਹਾ ਕਿ ਵੀ ਤੁਸੀਂ ਬੋਲਣਾ ਨਹੀਂ ਲੇਕਿਨ ਮੇਰਾ ਕੀ ਕੀਤਾ ਕਿ ਮੈਂ ਰਾਤ ਜਿਨ੍ਹਾਂ ਨੇ ਸਾਡੇ ਮੋਰਚੇ ਨੂੰ ਆਕੇ ਸਾਂਭਿਆ ਉਹਨਾਂ ਦਾ ਧੰਨਵਾਦ ਕਰਾਂ ਤੇ ਬਾਕੀ ਸੰਗਤ ਨੂੰ ਹੱਥ ਜੋੜ ਕੇ ਅਪੀਲ ਕਰਾਂ ਕਿ ਮੋਰਚਾ ਜਿਸ ਤਰੀਕੇ ਨਾਲ ਰਾਤ ਨੌਜਵਾਨਾਂ ਨੇ ਆਕੇ ਸਾਂਭਿਆ ਉਸੇ ਤਰੀਕੇ ਦੇ ਨਾਲ ਇਹਨੂੰ ਮੋਰਚੇ ਨੂੰ ਸਾਂਭੋ ਇੱਕ ਗੱਲ ਧਿਆਨ ਰੱਖਿਓ ਜਦੋਂ ਸਰਕਾਰ ਨੇ ਇਥੇ ਸਾਨੂੰ ਚੱਕਣ ਦਾ ਮੂਲ ਬਣਾਇਆ ਨਾ ਉਹਨਾਂ ਦੇ ਨਟ ਵੀ ਬੰਦ ਹੋਣਗੇ ਤੁਸੀਂ ਰਾਤ ਨੋਟ ਕੀਤਾ ਹੋਵੇਗਾ ਇੱਕ ਵਾਰੀ ਫੇਸਬੁੱਕਾਂ WhatsApp ਇੰਸਟਾਗ੍ਰਾਮ ਸਭ ਬੰਦ ਹੋ ਗਈ ਸੀ ਤੇ ਤੁਹਾਨੂੰ ਹੋ ਸਕਦਾ ਥਾਂ ਥਾਂ ਤੇ ਰੋਕ ਕੇ ਸਾਡੇ ਤੱਕ ਨਾ ਪਹੁੰਚ ਲੈ ਇਸ ਕਰਕੇ ਉਹ ਸਮਾਂ ਨਾਲ ਹੀ ਕਿਉਂ ਕਿ ਜਦੋਂ ਉੱਥੇ ਕੁਝ ਹੋਏਗਾ ਉਦੋਂ ਜਾਵੜਾਂਗੇ 2 ਘੰਟਿਆਂ ਦਾ ਸਫਰ ਇਹ ਨਹੀਂ ਪਿਆਰਿਓ ਹੁਣੇ ਸੋਚ ਲਓ ਕਿ ਅਸੀਂ ਇਹ ਵਕਤ ਆਉਣ ਹੀ ਨਹੀਂ ਦਿਨਾ ਸਰਕਾਰ ਦੇ ਦਿੱ ਦਵਾਈ ਇਹਨਾਂ ਬਣਾ ਦਈਏ ਸਰਕਾਰ ਇਹ ਸਮਾਂ ਸਾਡੇ ਤੇ ਲਿਆ ਹੀ ਨ ਸਕੇ ਸ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਸ਼ ਦੁਨੀਆ ਦੀ तमाम ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ ਸੱਚ ਕਹੂੰ ਪੰਜਾਬੀ ਚੈਨਲ ਇਸ ਦੇ ਨਾਲ ਹੀ ਬੈਲ ਆਈਕਨ ਦਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ